ਸਤਿ ਸ਼੍ਰੀ ਅਕਾਲ ਜੀ। ਆਪਾਂ ਲੈ ਕੇ ਚੱਲੇ ਹਾਂ ਅੱਜ ਤੁਹਾਨੂੰ ਕਟੜਾ ਐਕਸਪ੍ਰੈਸ ਵੇ ਤੇ, ਜਿਹੜਾ ਨਵਾਂ ਬਣਿਆ ਹੁਣ। ਦਿਖਾਉਣੇ ਆਪਾਂ ਤੁਹਾਨੂੰ ਇੱਕ ਨਵਾਂ ਕਾਰਨਾਮਾ ਇਹਦੇ ਰੋਡ ਦੇ ਉੱਪਰ। ਇਹ ਦੇਖੋ, ਸਮ- ਸਮਾ ਸੁਨਾਮ ਰੋਡ ਦੇ ਉੱਪਰੋਂ ਜਦੋਂ ਆਪਾਂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਟੋਲ ਟੈਕਸ ਤੇ ਜਾਂਦੇ ਆਂਗੇ। ਆਹ ਦੇਖੋ, ਇੱਧਰ ਟੋਲ ਟੈਕਸ ਬਣਿਆ ਹੋਇਆ ਹੈਗਾ। ਆਪਾਂ ਚੱਲਾਂਗੇ ਹੁਣ ਟੋਲ ਟੈਕਸ ਕਣੀ। ਆਹ ਜਦੋਂ ਆਪਾਂ ਕੱਟ ਦੇ ਉੱਤੋਂ ਟੋਲ ਟੈਕਸ ਦੇ ਵੱਲ ਜਾਂਦੇ ਆਂਗੇ। ਆਹ ਦੇਖੋ, ਇੱਥੇ ਫ੍ਰੀ ਫੀਸ ਪਰਚੀ ਲਿਖਿਆ ਹੋਇਆ ਅੱਗੇ ਟੋਲ ਟੈਕਸ ਦੀ। ਦੇਖੋ, ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਕਾਰਨਾਮੇ ਨੇ ਇਹਦੇ ਉੱਤੇ, ਬਹੁਤ ਵੱਡਾ ਕਾਰਨਾਮਾ ਕਰਿਆ ਹੋਇਆ ਹੈਗਾ ਇੱਕ। ਆਪਾਂ ਚੱਲਾਂਗੇ ਟੋਲ ਟੈਕਸ ਕਣੀ ਅੱਗੇ, ਥੋੜਾ ਜਿਹਾ ਅੱਗੇ ਟੋਲ ਟੈਕਸ ਆ। ਆਹ ਦੇਖੋ ਇੱਥੇ।
ਓਏ, ਆ ਤਾਂ ਬੰਦ ਹੋ ਗਿਆ ਉਰੇ। ਇਹ ਕੀ ਹੋ ਗਿਆ?
ਆਹ ਦੇਖੋ ਇੱਥੇ ਕੀ ਕੀ ਕਾਰਨਾਮਾ ਹੋਇਆ ਹੋਇਆ। ਇੱਕ ਜੱਟ ਅੜ ਗਿਆ, ਕਹਿੰਦੇ, ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ ਹੈਗੀ ਕਟੜਾ ਐਕਸਪ੍ਰੈਸ ਵੇ ਨੂੰ।
ਦੇਖੀਏ।
ਪੱਟੂ ਨੇ ਮੱਕੀ ਮੱਕੀ ਬੀਜਤੀ ਰੋਡ ਦੇ ਵਿਚਾਲੇ।
ਇਹ ਬੀਜਤੀ ਮੱਕੀ, ਕਹਿੰਦਾ ਲਓ ਸਰਕਾਰ ਨਾਲ ਮੱਥਾ।
ਪੰਗਾ ਨਹੀਂ ਖੜਾ ਕਹਿੰਦਾ ਕਟੜਾ ਐਕਸਪ੍ਰੈਸ ਵੇ ਵਾਲਿਆਂ ਨਾਲ, ਕਹਿੰਦਾ ਮੈਂ ਛੱਡਦਾ ਨਹੀਂਗਾ ਜ਼ਮੀਨ। ਆਹ ਦੇਖੋ, ਇਧਰੋਂ ਵੀ ਰੋਡ ਤਿਆਰ ਹੈ।
ਬਾਈ ਜੀ, ਨਾ ਤਾਂ ਰੋਡ ਤੇ ਬਾਲ ਪਾ ਸਕਦੇ ਨੇ।
ਇਧਰੋਂ ਰੋਡ ਤਿਆਰ ਹੈ, ਇਧਰੋਂ ਸੁਨਾਮ ਰੋਡ ਆ ਗਿਆ। ਆਹ ਆਹ ਮੂਰੇ ਅੱਗੇ ਟੋਲ ਟੈਕਸ ਤਿਆਰ ਕਰਤਾ।
ਪੈਸੇ ਦੇ ਸਕਦੇ ਨੇ। ਜੱਟ ਦੀਆਂ ਛੱਲੀਆਂ ਨੂੰ ਲੱਗੀਆਂ।
ਜ਼ਿਮੀਦਾਰ ਨੇ ਵਿਚਾਲੇ ਮੱਕੀ ਬੀਜ ਰੱਖੀ ਹੈ, ਕਹਿੰਦਾ ਆ ਜਾਓ, ਕਹਿੰਦਾ ਲੰਘਣ ਨਹੀਂ ਦਿੰਦਾ ਹੈਗਾ। ਵਿਚਾਲੇ ਇੱਕ ਕਿੱਲਾ ਇੱਕ ਕਿੱਲਾ ਛੱਡ ਰੱਖਿਆ ਬੱਟੂ ਨੇ, ਕਹਿੰਦਾ ਜਿਹੜਾ ਕੋਈ ਮਰਜ਼ੀ ਹੋ ਜਾਏ, ਛੱਡਦਾ ਨਹੀਂਗਾ।
ਭਾਰਤਾਂ ਨਾਲ।
ਮੂਰੇ ਟੋਲ ਟੈਕਸ ਆ, ਟੋਲ ਟੈਕਸ ਤੇ ਜਾਣ ਵਾਸਤੇ ਉਹਨੂੰ ਮੱਕੀ ਬੀਜਦੀ ਜਾਣਾ ਪਊਗਾ। ਕਹਿੰਦੇ ਮੱਕੀ ਬੀਜੀ ਖੜਾ ਹੈਗਾ ਬੱਟੂ। ਆਹ ਦੇਖੋ, ਢਾਈ ਸੌ ਮੀਟਰ ਤੇ ਟੋਲ ਟੈਕਸ ਹੈਗਾ, ਬੋਰਡ ਲੱਗਿਆ ਹੋਇਆ, ਪਰ ਰਸਤਾ ਹੈ ਨਹੀਂਗਾ ਟੋਲ ਟੈਕਸ ਤੇ ਜਾਣ ਵਾਸਤੇ। ਉਹਦੇ ਵਾਸਤੇ ਤੁਹਾਨੂੰ ਆ ਮੱਕੀ ਕ੍ਰੋਸਿੰਗ ਕਰਨੀ ਪਊਗੀ ਪਹਿਲਾਂ।
ਪਹਿਲਾਂ ਮੱਕੀ ਦੀ ਪਰਚੀ ਕਟਾਉਣੀ ਪਊਗੀ, ਫਿਰ ਟੋਲ ਦੀ।
ਉਹ ਕਹਿੰਦਾ ਮੈਂ ਦਿੰਦਾ ਹੀ ਨਹੀਂ ਹੈਗਾ ਉਹਨੂੰ ਟੋਲ ਟੈਕਸ, ਫੇਰ ਹੀ ਕੱਟਣਗੇ ਜੇ ਰਸਤਾ ਦੇਊਗਾ। ਰੋਡ ਇੱਥੇ ਜਾ ਕੇ ਖਤਮ ਹੋ ਜਾਂਦਾ ਗਾ ਰੋਡ, ਅੱਗੇ ਟੋਲ ਟੈਕਸ ਆ ਗਿਆ ਫੇਰ।
ਪੂਰਾ ਪ੍ਰਬੰਧ ਕੀਤਾ ਹੋਇਆ ਪਾਣੀ ਦਾ। ਕਹਿੰਦਾ ਮੱਕੀ 'ਚ ਪਾਣੀ ਨਹੀਂ ਵੜਦੇ, ਮੱਕੀ 'ਚ ਪਾਣੀ ਭੋਰਨ।
ਦੇਖ, ਪੱਟੂ ਨੇ ਚਰੀ ਬੀਜ ਰੱਖੀ ਹੈ ਇੱਧਰ, ਇੱਧਰ ਮੱਕੀ ਬੀਜ ਰੱਖੀ ਹੈਗੀ।
ਇਹਦਾ ਕੱਦ ਦੇਖੋ, ਮੱਕੀ ਦੀ ਛੱਲੀਆਂ ਲੱਗੀਆਂ ਦੇਖੋ।
ਅੱਗੇ ਟੋਲ ਟੈਕਸ ਆ ਗਿਆ।
ਦੇਖੋ, ਮੈਨੂੰ ਲੱਗਦਾ ਵਰਲਡ
ਕਟੜਾ ਐਕਸਪ੍ਰੈਸ ਵੇ ਦਾ ਟੋਲ ਆ ਗਿਆ।
ਟੋਲ ਤੋਂ ਪਹਿਲਾਂ ਮੱਕੀ ਬੀਜੀ ਗਈ ਹੋਵੇ।